ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਅੱਜ ਅਸੀਂ ਸਾਰੇ ਹੀ Babbu Mann ਸਾਹਿਬ, ਉਹਨਾਂ ਦੀ ਸਮੁੱਚੀ ਜਿੰਨੇ ਵੀ ਸੱਜਣ ਮਿੱਤਰ ਆ, ਅਸੀਂ ਇਕੱਠੇ ਹੋ ਕੇ ਅੱਜ ਇੱਥੇ ਪਹੁੰਚੇ ਹਾਂ ਤੇ ਨਾਲ ਹੀ ਹਮੀਦਪੁਰ ਹਬੀਬਵਾਲ ਜਿਹੜਾ ਇਹ ਮੰਡ ਏਰੀਆ ਪੈਂਦਾ, ਮੈਂ ਬੇਨਤੀ ਕਰੂੰਗਾ ਪਹਿਲਾਂ ਤਾਂ ਤੁਸੀਂ ਇਹ ਸਾਰਾ ਦਿਖਾਇਓ ਜੀ ਕਿੱਦਾਂ ਪਾਣੀ ਦੇ ਵਿੱਚ ਸਾਰੀਆਂ ਫਸਲਾਂ ਖਰਾਬ ਹੋ ਚੁੱਕੀਆਂ, ਜਿੰਨਾ ਪਸ਼ੂਆਂ ਦਾ ਚਾਰਾ ਉਹ ਖਰਾਬ ਹੋ ਚੁੱਕਾ, ਸਾਰੇ ਲੋਕੀ ਘਰਾਂ ਤੋਂ ਬਾਹਰ ਰਹਿਣ ਲਈ ਮਜਬੂਰ ਹੋ ਚੁੱਕੇ। ਇਹ ਜਿਹੜੀ ਕੋਈ ਆਪਾਂ ਇਹਨੂੰ ਕੁਦਰਤੀ ਆਫਤ ਕਹਿ ਸਕਦੇ, ਕੁਦਰਤ ਦੀ ਜਿੱਥੇ ਮਾਰ ਆ ਉੱਥੇ ਸਰਕਾਰਾਂ ਦੀਆਂ ਨਾਕਾਮੀਆਂ ਵੀ ਸਾਹਮਣੇ ਆਈਆਂ, ਕਿਉਂਕਿ ਜਦੋਂ ਕਿ ਮੁੱਢ ਵੱਜਣ ਲੱਗਦਾ, ਪਿਛਲਾ ਜੋ ਸੰਤਾਪ ਭੋਗਿਆ ਹੁੰਦਾ, ਚੰਗੇ ਪਾਸੇ ਨੂੰ ਜ਼ਿੰਦਗੀ ਜਦੋਂ ਕਰਵਟ ਲੈਣ ਲੱਗਦੀ ਆ, ਫਿਰ ਉਸੇ ਤਰ੍ਹਾਂ ਹੀ ਦੁਬਾਰਾ ਤੋਂ ਹਾਲਾਤ ਬਣ ਜਾਂਦੇ ਆ। ਕਈ ਦਿਨਾਂ ਤੋਂ ਦੇਖ ਰਿਹਾ ਸੀ ਬਈ ਪਹਿਲਾਂ ਇਹ ਸੀ ਵੀ ਪਾਣੀ ਨਹੀਂ ਆਊਗਾ ਬਾਹਰ, ਪਰ ਹਾਲਾਤ ਅੱਜ ਬਦ ਤੋਂ ਬਦਤਰ ਬਣ ਗਏ। ਕੱਲ੍ਹ ਤੁਸੀਂ ਦੇਖਿਆ ਹੋਣੀਆਂ ਇੱਦਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ, ਮਨ ਕਰਿਓ ਵੀ ਦੇਖ ਕੇ ਉਹ ਵੀਡੀਓ ਫਾਰਵਰਡ ਕਰ ਦਈਦੀ ਵੀ ਸਾਹਮਣੇ ਅੱਖਾਂ ਦੇ ਸਾਹਮਣੇ ਦੇਖ ਵੀ ਨਹੀਂ ਹੁੰਦੀਆਂ ਵੀਡੀਓ, ਜਿਹੜੇ ਹਾਲਾਤ ਬਣੇ ਪਏ। ਜਦੋਂ ਆਹ 3 ਦਿਨ 4 ਦਿਨ ਤੋਂ ਲਗਾਤਾਰ ਮਾਨ ਸਾਹਿਬ ਦਾ ਫੋਨ ਆ ਰਿਹਾ ਸੀ ਵੀ ਤੁਸੀਂ ਉੱਥੇ ਸਾਰੇ ਜਾਣੇ ਇੱਕ ਵਾਰੀ ਜਾ ਕੇ ਆਓ, ਹਾਲਾਤ ਦੇਖੋ। ਅਸੀਂ ਇੱਥੇ ਵੀਰਾਂ ਤੱਕ ਅਪਰੋਚ ਕੀਤੀ, ਕਿਉਂਕਿ ਸਾਡੇ ਇੱਥੋਂ ਟਾਂਡੀ ਤੋਂ ਸਰਦਾਰ ਕੁਲਦੀਪ ਸਿੰਘ ਹੁਣੀ ਪੁਰਾਣੇ ਸੱਜਣ ਆ ਸਾਡੇ, ਸ਼ਰਮਾ ਜੀ ਚੰਡੀਗੜ੍ਹ ਤੋਂ ਸਪੈਸ਼ਲ ਆਏ ਆ। ਅਸੀਂ ਸਾਰੇ ਜਣਿਆਂ ਨੇ ਆ ਕੇ ਜਦੋਂ ਇੱਥੇ ਫੀਡਬੈਕ ਲਈ ਵੀ ਕੀ ਚਾਹੀਦਾ ਕੀ ਆ, ਤੇ ਇੱਥੇ ਦੇ ਸਾਰਿਆਂ ਦੀ ਡਿਮਾਂਡ ਇਹ ਸੀ ਵੀ ਜਿੰਨਾ ਚਲੋ ਬੰਦਾ ਆਪਣਾ ਟਾਈਮ ਤਾਂ ਸਾਰ ਲੈਂਦਾ, ਬੇਜ਼ਬਾਨਿਆਂ ਲਈ ਉਹਨਾਂ ਦਾ ਜਿਹੜਾ ਚਾਰਾ ਆ ਉਹ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਅੱਜ ਅਸੀਂ ਜਿੱਥੇ ਉਹ ਜੋ ਇਹਨਾਂ ਨੇ ਕਿਹਾ ਸੀ ਉਹ ਸਮਾਨ ਸਮੂਨ ਲੈ ਕੇ ਸਾਰਾ ਪਹੁੰਚੇ ਆ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਇਹਨਾਂ ਚੈਨਲਾਂ ਦੇ ਜ਼ਰੀਏ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਆਪਾਂ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਜਾਣੇ ਸਾਥ ਦਈਏ, ਕਿਸੇ ਤੇ ਕਿੰਤੂ ਪਰੰਤੂ ਕਰਨ ਦੀ ਲੋੜ ਨਹੀਂ। ਜਿੱਦਾਂ ਦਾ ਸਮਾਂ ਬਣਿਆ ਆਪਾਂ ਸਾਰੇ ਹੀ, ਕਿਉਂਕਿ ਪੰਜਾਬ ਪੰਜਾਬੀਅਤ ਆਪਾਂ ਤਾਂ ਹੀ ਉਸ ਚੀਜ਼ ਦੇ ਰਾਖੇ ਆ ਵੀ ਜੇ ਆਪਾਂ ਸਾਰੇ ਜਾਣੇ ਇੱਕ ਦੂਜੇ ਦੀ ਬਾਂਹ ਫੜਦੇ ਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਆਪਾਂ ਸ਼ੁਰੂ ਤੋਂ ਕਹਿੰਦੇ ਆਏ ਆ ਤੇ ਇਦਾਂ ਹੀ ਜਿੰਦਾਬਾਦ ਰੱਖਣੀ ਆ ਵੀ ਇਕੱਲੇ ਕਿਸਾਨ ਦਾ ਢਿੱਡ ਨਹੀਂ ਭਰਨਾ, ਮਜ਼ਦੂਰ ਵਰਗ ਵੀ ਉਨਾ ਹੀ, ਕਿਉਂਕਿ ਉਹ ਵੀ ਵਿਹਲੇ ਹੋ ਕੇ ਬੈਠੇ ਕੰਮਾਂ ਕਾਰਾਂ ਤੋਂ, ਇਦਾਂ ਦੇ ਹਾਲਾਤ ਬਣ ਗਏ ਆ। ਸੋ ਆਪਾਂ ਕਿਸਾਨ ਮਜ਼ਦੂਰ ਏਕਤਾ ਦਾ ਜਿਹੜਾ ਨਾਅਰਾ ਬੁਲੰਦ ਰੱਖੀਏ, ਇਦਾਂ ਹੀ ਸਾਰੇ ਜਣੇ ਇਕੱਠੇ ਹੋ ਕੇ ਚੱਲੀਏ। ਮੈਂ ਜਿੱਥੇ ਤੁਹਾਡਾ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਇਸ ਔਖੇ ਸਮੇਂ ਦੇ ਵਿੱਚ ਸਾਰੇ ਇਕਮੁੱਠ ਹੋ ਕੇ ਸਹਿਯੋਗ ਕਰ ਰਹੇ ਆ ਇੱਕ ਦੂਜੇ ਦਾ। ਬੜਾ ਚੰਗਾ ਲੱਗਾ ਦੇਖ ਕੇ। ਜਿੱਥੇ ਹਾਲਾਤ ਮਾੜੇ ਆ ਉੱਥੇ ਸਾਡੀ ਜਿਹੜੀ ਇਕਜੁੱਟਤਾ ਜਿਹੜੀ ਆਪਾਂ ਦਿਖਾਈ ਆ, ਉਹਦੇ ਨਾਲ ਥੋੜ੍ਹਾ ਜਿਹਾ ਮਨ ਨੂੰ ਧਰਵਾਸਾ ਜ਼ਰੂਰ ਮਿਲਦਾ ਵੀ ਸਾਰੇ ਜਾਣੇ ਇਸ ਔਖੇ ਦੀ ਘੜੀ ਦੇ ਵਿੱਚੋਂ ਆਪਾਂ ਨਿਕਲਾਂਗੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਇਲਾਕਾ ਸਾਡਾ ਆ ਹੜ੍ਹ ਪ੍ਰਭਾਵਿਤ ਹੋ ਚੁੱਕਾ ਆ ਔਰ ਬਹੁਤ ਹੀ ਜਿਹੜੇ ਸਾਡੀਆਂ ਫਸਲਾਂ ਵਾ ਉਹ ਵੀ ਖਰਾਬ ਹੋ ਚੁੱਕੀਆਂ ਆ, ਚਾਰਾ ਡੰਗਰਾਂ ਦਾ ਉਹ ਵੀ ਖਰਾਬ ਹੋ ਚੁੱਕਾ ਆ, ਕੁਝ ਵੀ ਇਸ ਵੇਲੇ ਬਚਿਆ ਨਹੀਂਗਾ।
ਥੋੜਾ ਤਾਂ ਕਰ ਦਿਓ।
ਧੰਨਵਾਦ ਕਰਦੇ ਆ ਬੱਬੂ ਮਾਨ ਸਾਹਿਬ ਦਾ ਤੇ ਉਹਨਾਂ ਦੀ ਪੂਰੀ ਜਿਹੜੀ ਟੀਮ ਇੱਥੇ ਪਹੁੰਚੀ ਆ, ਸਰਦਾਰ ਕੁਲਦੀਪ ਸਿੰਘ ਜੀ ਟਾਂਡੀ, ਜਿਨ੍ਹਾਂ ਨੇ ਇਹਨਾਂ ਨੂੰ ਕਹਿ ਕੇ ਤੇ ਆਹ ਜਿਹੜਾ ਇਲਾਕਾ ਵਾ ਦਿਖਾਇਆ ਤੇ ਨਾਲ ਜੋ ਵੀ ਸਮਾਨ ਇੱਥੇ ਚਾਹੀਦਾ ਉਹ ਲੈ ਕੇ ਪਹੁੰਚੇ ਆ। ਅਸੀਂ ਆਪਣੀ ਪੂਰੀ ਟੀਮ ਵੱਲੋਂ ਔਰ ਆਪਣੀ ਜਥੇਬੰਦੀ ਵੱਲੋਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਔਰ ਹੋਰ ਵੀ ਜਿਹੜੇ ਸਾਡੇ ਗਾਇਕ ਵਾ, ਸਾਡੇ ਵੀਰ ਵਾ, ਉਹਨਾਂ ਨੂੰ ਵੀ ਬੇਨਤੀ ਆ ਕਿ ਜਿੱਦਾਂ ਇਹਨਾਂ ਬੱਬੂ ਮਾਨ ਸਾਹਿਬ ਨੇ ਇਹ ਦਰਦ ਜਿਹੜਾ ਵੇਖਿਆ ਆ, ਸਾਰਿਆਂ ਦਾ ਦਰਦ ਨੂੰ ਸਮਝਿਆ ਆ, ਉਹਨਾਂ ਨੂੰ ਵੀ ਚਾਹੀਦਾ ਵੀ ਦਰਦ ਜਿਹੜਾ ਸਮਝਣਾ ਚਾਹੀਦਾ ਪੰਜਾਬ ਦਾ। ਅੱਜ ਲੋੜ ਆ ਸਾਨੂੰ ਆਪਣੇ ਪੰਜਾਬ ਵਾਸੀਆਂ ਦੇ ਨਾਲ ਖੜਨ ਦੀ, ਆਪਣੇ ਪੰਜਾਬ ਦੇ ਨਾਲ ਖੜਨ ਦੀ, ਕਿਉਂਕਿ ਪੰਜਾਬ ਅੱਜ ਜਿਹੜਾ ਆ ਬਿਲਕੁਲ ਪਿੱਛੋਂ, ਜਿੱਦਾਂ ਆਪਾਂ ਕਹਿੰਦੇ ਪੰਜਾਬ ਸੋਨੇ ਦੀ ਚਿੜੀ, ਪਰ ਅੱਜ ਜਿਹੜਾ ਉਹ ਲੋਹੇ ਦੀ ਚਿੜੀ ਵੀ ਨਹੀਂ ਰਹਿਣ ਦਿੱਤਾ ਗਿਆ, ਕਿਉਂਕਿ ਨੀਤੀਆਂ ਮਾੜੀਆਂ ਔਰ ਜਿਹੜਾ ਸਾਡਾ ਸਰਕਾਰਾਂ ਦਾ ਸਿਸਟਮ ਆ ਉਹ ਬਿਲਕੁਲ ਮਾੜਾ ਆ। ਤੇ ਜੇ ਆਪਾਂ ਸਾਰੇ ਵੀਰ ਇਸੇ ਤਰ੍ਹਾਂ ਹੀ ਇੱਕ ਦੂਜੇ ਦੀ ਮਦਦ ਕਰਾਂਗੇ ਤੇ ਸਾਡੇ ਜਿਹੜੇ ਲੋਕ ਆ ਇਹ ਆਪਣੇ ਪੈਰਾਂ ਤੇ ਫਿਰ ਖੜੇ ਹੋ ਸਕਣਗੇ। ਸਾਰਿਆਂ ਨੂੰ ਬੇਨਤੀ ਆ ਫਿਰ ਚੈਨਲਾਂ ਜ਼ਰੀਏ ਜਿੰਨੇ ਸਾਡੇ ਗਾਇਕ ਆ ਵੀਰ, ਉਹਨਾਂ ਨੂੰ ਵੀ ਪ੍ਰੇਰਣਾ ਚਾਹੀਦੀ ਆ ਕਿ ਬੱਬੂ ਮਾਨ ਸਾਹਿਬ ਵੱਲ ਵੇਖ ਕੇ ਕਿ ਜੇ ਅੱਜ ਉਹ ਦੁੱਖ ਦੀ ਘੜੀ ਦੇ ਵਿੱਚ ਇੱਥੇ ਆਣ ਕੇ ਖੜੇ ਆ ਤੇ ਉਹਨਾਂ ਦੂਜਿਆਂ ਨੂੰ ਵੀ ਚਾਹੀਦਾ ਵੀ ਆਣ ਕੇ ਖੜੀਏ। ਤੇ ਫਿਰ ਦਿਲੋਂ ਧੰਨਵਾਦ ਕਰਦੇ ਆ ਬੱਬੂ ਮਾਨ ਸਾਹਿਬ ਦਾ ਔਰ ਕੁਲਦੀਪ ਸਿੰਘ ਟਾਂਡੀ ਦਾ, ਸਾਡੇ ਵੀਰ ਉੱਥੋਂ ਪਹੁੰਚੇ ਆ ਸ਼ਰਮਾ ਜੀ, ਔਰ ਹੋਰ ਵੀ ਜਿਹੜੇ ਉਹਨਾਂ ਦੇ ਸਾਥੀ ਆ ਉੱਥੋਂ ਪਹੁੰਚੇ ਆ, ਚੰਡੀਗੜ੍ਹ ਤੋਂ ਪੂਰੀ ਟੀਮ ਪਹੁੰਚੀ ਆ, ਉਹਨਾਂ ਦਾ ਦਿਲੋਂ ਧੰਨਵਾਦ ਆ ਪੂਰੀ ਜਥੇਬੰਦੀ ਵੱਲੋਂ, ਪੂਰੇ ਇਲਾਕੇ ਵੱਲੋਂ।
ਨਿਰਮਲ ਜੀ, 2 ਦਹਾਕੇ ਪਹਿਲਾਂ ਜਿਹੜਾ ਹੜ੍ਹ ਆਇਆ ਸੀ, ਕੀ ਉਸ ਹੜ੍ਹ ਦੇ ਦੌਰਾਨ ਜਿਹੜਾ ਨੁਕਸਾਨ ਹੋਇਆ ਸੀ ਜਾਂ ਕੁਝ ਕਾਰਨਾਂ ਕਰਕੇ ਜਿਹੜੀ ਬਿਆਸ ਨੂੰ ਦਾਬ ਲੱਗੀ ਆ, ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ, ਜਿਹਦੇ ਕਰਕੇ ਜਿਹੜਾ ਪਾਣੀ ਦਾ ਵਹਾਅ ਜਿਹੜਾ ਨਿਰੰਤਰ ਚੱਲਦਾ ਰਹੇ?
ਦੇਖੋ ਜੀ, ਜਿਹੜਾ ਦਰਿਆ ਦੀ ਗੱਲ ਕਰੀਏ ਤੇ ਦਰਿਆ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਦਰਿਆ ਦੇ ਵਿੱਚ ਟਿੱਬੀਆਂ ਬਣ ਚੁੱਕੀਆਂ ਵਾ, ਉਹਨਾਂ ਨੂੰ ਖਾਲੀ ਕਰਵਾਇਆ ਜਾਵੇ। ਜਿਹੜਾ ਇਹ ਪਾਣੀ ਬਾਹਰ ਆਉਂਦਾ ਵਾ, ਜਿਹੜਾ ਸਾਨੂੰ ਹਰ ਵਾਰ ਮਾਰ ਪੈਂਦੀ ਆ ਹੜ੍ਹ ਦੀ, ਇਹ ਜਿਹੜੇ ਪੁਲ ਵਾ, ਬਿਆਸ ਪੁਲ ਵੀ ਵੇਖ ਲਓ ਤੁਸੀਂ, ਅੱਗੇ ਜਿੰਨੇ ਪੁਲ ਵਾ ਸਾਰਿਆਂ ਦੇ ਵਿੱਚ ਰੇਤਾ ਜਿਹੜੀ ਆ ਬਹੁਤ ਉੱਚੇ ਥਾਂ ਤੱਕ ਚੜ੍ਹ ਚੁੱਕੀ ਆ। ਉਹਦੀ ਜਿਹੜੀ ਡਾਫ ਲੱਗ ਕੇ ਆ ਸਾਰਾ ਏਰੀਆ ਜਿਹੜਾ ਪਾਣੀ ਆ ਬਾਹਰ ਨਿਕਲਦਾ ਆ। ਜਿੰਨਾ ਦਰਿਆ ਆ ਉਹਨੂੰ ਪੂਰੇ ਨੂੰ ਸਾਫ਼ ਕੀਤਾ ਜਾਵੇ ਤੇ ਜਿਹੜੀ ਹਰ ਸਾਲ ਮਾਰ ਪੈਂਦੀ ਹੈ, ਇਹ ਮਾਰ ਨਾ ਪਵੇ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਇਹ ਦੁੱਖ ਦੀ ਘੜੀ 'ਚ ਸਾਰੇ ਪੰਜਾਬੀਆਂ ਦੇ ਨਾਲ ਅਸੀਂ ਵੀ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਬੱਬੂ ਮਾਨ ਸਾਹਿਬ ਇੰਡੀਆ 'ਚ ਨਹੀਂ ਹੈ, ਸ਼ੋਅ ਦੇ ਕਿਸੇ ਕਾਰੋਬਾਰ ਦੇ ਸਿਲਸਿਲੇ 'ਚ ਕੈਨੇਡਾ ਗਏ ਹੋਏ ਨੇ। ਜਦੋਂ ਉਹ ਵੀ ਇੱਥੇ ਆਉਣਗੇ, ਉਹ ਵੀ ਸਾਰਿਆਂ ਨਾਲ ਖੜ੍ਹੇ ਹੋਣਗੇ, ਲੇਕਿਨ ਅਸੀਂ ਉਹਨਾਂ ਦੇ ਬਿਹਾਫ ਤੇ ਆਏ, ਉਹਨਾਂ ਨੇ ਸਾਨੂੰ ਭੇਜਿਆ। ਔਰ ਜੋ ਕੁਝ ਵੀ ਤੁਹਾਨੂੰ ਲੱਗਦਾ ਸਾਡੇ ਵੱਲੋਂ ਲੋੜ ਹੈ ਜਾਂ ਮੇਰੇ ਵੱਲੋਂ ਅਪੀਲ ਵੀ ਹੈ ਸਾਰੇ ਬਾਕੀ ਜਿਹੜੇ ਸਾਥੀ ਨੇ ਐਂਟਰਟੇਨਮੈਂਟ ਇੰਡਸਟਰੀ 'ਚ ਵੀ, ਉਹ ਵੀ ਇੱਥੇ ਜਿਹੜੇ ਜਿਹੜੇ ਇਲਾਕੇ ਉਹਨਾਂ ਦੇ ਨੇੜੇ ਪੈਂਦੇ ਨੇ ਤੇ ਜਿੱਥੇ ਵੀ ਉਹਨਾਂ ਨੂੰ ਲੱਗਦਾ ਵੀ ਮਦਦ ਹੋ ਸਕਦੀ ਹੈ, ਪਲੀਜ਼ ਮਦਦ ਕਰੀਏ ਔਰ ਨਾਲ ਖੜੀਏ ਆਪਣੇ ਪੰਜਾਬੀ ਭਰਾ ਦੇ। ਸਤਿ ਸ਼੍ਰੀ ਅਕਾਲ।
ਸਤਿਕਾਰਯੋਗ ਜਿੰਨੇ ਵੀ ਮੇਰੇ ਭੈਣ ਭਰਾ ਇੱਥੇ ਇਸ ਵੇਲੇ ਦੁੱਖ ਦੀ ਘੜੀ ਦੇ ਵਿੱਚ ਖੜੇ ਨੇ, ਆਪਾਂ ਸਭ ਨੇ ਪਹਿਲਾਂ ਸਾਰਿਆਂ ਦੇ ਕੋਲੋਂ ਸੁਣ ਹੀ ਲਿਆ ਕਿ ਅੱਜ ਦਾ ਜਿਹੜਾ ਇੱਥੇ ਆਉਣ ਦਾ ਮਸਲਾ ਉਹ ਕੀ ਹੈ। ਸਭ ਤੋਂ ਪਹਿਲਾਂ ਤਾਂ ਧੰਨਵਾਦੀ ਹਾਂ ਪੰਜਾਬ ਦੇ ਪ੍ਰਸਿੱਧ ਗਾਇਕ ਬੱਬੂ ਮਾਨ ਜੀ, ਜਿਨ੍ਹਾਂ ਨੂੰ ਅਸੀਂ ਇੱਕ ਗੁਹਾਰ ਲਾਈ ਸਰਪੰਚ ਤਜਿੰਦਰ ਸਿੰਘ ਨਿੱਝਰ ਦੇ ਜ਼ਰੀਏ ਤੇ ਸਾਡੇ ਜੋ ਮੰਡ ਖੇਤਰ ਆ, ਸਾਡੇ ਹਲਕਾ ਭੁਲੱਥ ਦੇ ਨਾਲ 21 ਕਿਲੋਮੀਟਰ ਦਾ ਕਰੀਬ ਕਰੀਬ ਮੰਡ ਏਰੀਆ ਬਿਆਸ ਦਰਿਆ ਦਾ ਲੱਗਦਾ ਵਾ, ਤੇ ਜੋ ਲੋਕਾਂ ਦੀ ਫਸਲਬਾੜੀ ਅੰਦਰ ਆ, ਜੋ ਵੀ ਸਾਡਾ ਕਈਆਂ ਦਾ ਖਾਣਾ ਦਾਣਾ ਰਿਹਾਇਸ਼ਾਂ ਅੰਦਰ ਆ, ਤੇ ਇਸ ਵੇਲੇ ਚਲੋ ਬੰਦੇ ਦਾ ਆਪਣਾ ਜਿੱਦਾਂ ਮਰਜ਼ੀ ਆ ਜਨ ਜੀਵਨ ਚਲਾ ਲੈਣਗੇ, ਸਾਰ ਲੈਣਗੇ, ਪਰ ਜਿਹੜੇ ਬੇਜ਼ਬਾਨੇ ਪਸ਼ੂ ਉਹਨਾਂ ਦਾ ਬਹੁਤ ਔਖਾ। ਉਹਨਾਂ ਨੇ ਸਾਡੀ ਇਸ ਗੁਹਾਰ ਨੂੰ ਸੁਣਦੇ ਹੋਇਆਂ ਬਹੁਤ ਵੱਡੀ ਤਾਦਾਦ ਦੇ ਵਿੱਚ ਪਸ਼ੂਆਂ ਦਾ ਚਾਰਾ ਸਾਨੂੰ ਇੱਥੇ ਮੁਹੱਈਆ ਕਰਵਾਇਆ। ਇੱਕ ਵਾਰ ਦੁਬਾਰਾ ਮੈਂ ਇਹਨਾਂ ਦੀ ਸਾਰੀ ਟੀਮ ਦਾ, ਸ਼ਰਮਾ ਜੀ ਆਏ ਆ, ਨਿੱਝਰ ਸਾਹਿਬ ਆਏ ਆ, ਸਭਨਾਂ ਦਾ ਮੈਂ ਧੰਨਵਾਦੀ ਹਾਂ। ਪਰ ਦੁੱਖ ਦੀ ਘੜੀ ਤਰਾਸਦੀ ਇਸ ਕਰਕੇ ਆ ਵੀ ਹਜੇ 2023 ਸਾਨੂੰ ਭੁੱਲਿਆ ਨਹੀਂ ਸੀ। 2023 ਦੇ ਵਿੱਚ ਇਸੇ ਜਗ੍ਹਾ ਦੇ ਉੱਤੇ ਐਵੇਂ ਪਾਣੀ ਆਇਆ ਸੀ ਤੇ 25 ਹਜੇ 1.5 ਤੋਂ 2 ਸਾਲ ਦਾ ਸਮਾਂ ਹੋਇਆ, ਪਾਣੀ ਸਾਰਾ ਫੇਰ ਆ ਗਿਆ। ਜਿੱਥੇ ਕਿਤੇ ਕੁਦਰਤ ਦੀ ਮਾਰ ਆਪਾਂ ਇਹਨੂੰ ਕਹਿ ਦਈਦਾ ਨਾ ਵੀ ਪਾਣੀ ਬਹੁਤ ਜ਼ਿਆਦਾ ਆਉਂਦੇ ਪਹਾੜਾਂ ਦੇ ਵਿੱਚ, ਮੀਂਹ ਜਦੋਂ ਬਰਸਾਤਾਂ ਬਹੁਤ ਜ਼ਿਆਦਾ ਆ ਜਾਂਦੀਆਂ ਤਾਂ ਉਹਨਾਂ ਦਾ ਪਾਣੀ ਜਦੋਂ ਕੰਟਰੋਲ ਨਹੀਂ ਹੁੰਦਾ ਤਾਂ ਉਹ ਪਾਣੀ ਦਰਿਆ ਵਿੱਚ ਆ ਜਾਂਦਾ ਤੇ ਦਰਿਆ ਚੋਂ ਬਾਹਰ ਫਸਲਾਂ 'ਚ ਆ ਜਾਂਦਾ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਦੱਸਣਾ ਚਾਹਾਂਗਾ। ਮੈਂ ਆਪਣੀਆਂ ਸਰਕਾਰਾਂ ਨੂੰ ਇਹ ਗੱਲ ਜ਼ਰੂਰ, ਜੇ ਕਿਤੇ ਮੇਰੀ ਗੱਲ ਨੂੰ 2 ਮਿੰਟ ਲਈ ਸੁਣ ਲੈਣ, ਉਹ ਦੁਬਈ ਵਰਗੀ ਕੰਟਰੀ ਕੋਲੋਂ ਸਾਨੂੰ ਸਿੱਖਿਆ ਲੈਣ ਦੀ ਲੋੜ ਆ। ਉਹ ਰੇਤਾਂ ਦੇ ਵਿੱਚ ਵਸਿਆ ਹੋਇਆ ਕੰਟਰੀ ਆ, ਸਾਰਾ ਬਰੇਤੇ ਦੇ ਵਿੱਚ, ਤੇ ਸਾਰਾ ਦੁਬਈ ਕਿਤੇ ਘੁੰਮ ਕੇ ਦੇਖ ਲਓ, ਟੂਰਿਜ਼ਮ ਪਾਣੀ ਦੇ ਵਿੱਚ ਉਹਨਾਂ ਨੇ ਘੁਮਾਇਆ, 7 ਸਟਾਰ ਹੋਟਲ ਉਹਨਾਂ ਨੇ ਪਾਣੀਆਂ ਦੇ ਵਿੱਚ ਖੜੇ ਕਰ ਦਿੱਤੇ ਹੋਏ ਆ। ਇਹ ਜਿਹੜੀਆਂ ਰੱਬ ਦੇ ਵਿੱਚ ਬਿਲਡਿੰਗਾਂ ਉਹਨਾਂ ਨੇ ਬੁਰਜ ਖਲੀਫਾ ਵਰਗੀਆਂ ਲਾਤੀਆਂ, ਜਿਨ੍ਹਾਂ ਦੀਆਂ ਜੜ੍ਹਾਂ ਉਹਨਾਂ ਨੇ ਕੱਚੀ ਰੇਤ ਦੇ ਵਿੱਚ ਗੱਡੀਆਂ ਹੋਈਆਂ। ਤੇ ਸਾਡੇ ਕੋਲ ਦਰਿਆ ਨਹੀਂ ਸਾਡੇ ਸਾਫ਼ ਹੁੰਦੇ। ਜੇ ਤੁਸੀਂ ਦਰਿਆ ਜਿੱਥੋਂ ਪੰਜਾਬ ਦੀ ਹੱਦ ਸ਼ੁਰੂ ਹੁੰਦੀ ਆ ਤੇ ਜਿੱਥੇ ਪੰਜਾਬ ਦੀ ਹੱਦ ਖਤਮ ਹੁੰਦੀ ਆ, ਇਹਨੂੰ ਇੱਕ ਵੇ ਆਫ ਟਾਕਿੰਗ ਦੇ ਵਿੱਚ ਪੂਰਾ ਚੌੜਾਈ ਦੇ ਵਿੱਚ ਰੱਖ ਕੇ 2 ਕਿਲੋਮੀਟਰ 3 ਕਿਲੋਮੀਟਰ ਚੌੜਾ ਕਰਕੇ 7 ਕਿਲੋਮੀਟਰ 5 ਕਿਲੋਮੀਟਰ ਡੂੰਘਾ ਕਰਕੇ ਇੱਕੋ ਤਰੀਕੇ ਦੇ ਨਾਲ ਜੇ ਇਹਨੂੰ ਸਾਫ਼ ਕੀਤਾ ਹੋਵੇ ਤੇ ਪਿੱਛੋਂ ਜਦੋਂ ਪਾਣੀ ਆਉਂਦਾ ਤਾਂ ਕੀ ਇਹ ਪਾਣੀ ਜਾ ਨਹੀਂ ਸਕਦਾ ਅੱਗੇ?
ਤੇ ਕੀ ਸ਼੍ਰੀ ਹਰਗੋਬਿੰਦਪੁਰ ਪੁਲ, ਬਿਆਸ ਦਾ ਪੁਲ, ਅੱਗੇ ਗੋਇੰਦਵਾਲ ਸਾਹਿਬ ਦਾ ਪੁਲ, ਇੱਥੇ ਟੂਰਿਜ਼ਮ ਪਲੇਸ ਨਹੀਂ ਬਣ ਸਕਦੇ ਪੰਜਾਬ ਲਈ? ਸਭ ਕੁਝ ਹੋ ਸਕਦਾ। ਸਾਡੀਆਂ ਸਰਕਾਰਾਂ ਨੇ ਇੱਕ ਚੀਜ਼ ਸਿੱਖ ਲਈ ਹੋਈ ਆ ਵੀ ਡੱਕਾ ਤੋੜਨਾ ਨਹੀਂ, ਕੰਮ 1 ਰੁਪਈਏ ਦਾ ਅਸੀਂ ਕਰਨਾ ਨਹੀਂ ਹੈਗਾ। ਜਿਹੜੀ ਵੀ ਗਵਰਨਮੈਂਟ ਆਉਂਦੀ, ਇੱਕ ਦੂਜੇ ਨੂੰ ਕਿੰਤੂ ਪਰੰਤੂ ਕਰਨਾ। ਇੱਕ ਮੈਂ ਮਾਫੀ ਚਾਹੁੰਦਾ ਆਪਣੇ ਲੋਕਾਂ ਤੋਂ ਵੀ। ਅਸੀਂ ਲੋਕ ਇਹ ਨਹੀਂ ਦੇਖਦੇ ਵੀ ਸਰਕਾਰ ਕੰਮ ਕਿਹੜਾ ਕਰਦੀ ਪਈ ਆ ਤੇ ਕਿਹੜੀ ਸਰਕਾਰ ਨੇ ਕੰਮ ਕੀਤੇ ਆ। ਅਸੀਂ ਮਾਨਸਿਕ ਤੌਰ ਤੇ ਇੰਨੇ ਜ਼ਿਆਦਾ ਅਸੀਂ ਕਮਜ਼ੋਰ ਹੋ ਚੁੱਕੇ ਆ, ਜਦੋਂ ਕੋਈ ਕਿਸੇ ਦੀ ਬੁਰਾਈ ਕਰਦੇ ਤਾਂ ਅਸੀਂ ਸੁਣ ਕੇ ਖੁਸ਼ ਬੜੇ ਹੁੰਨੇ। ਜਿਹੜਾ ਮੁੱਖ ਮੰਤਰੀ ਆਉਂਦਾ, ਉਹ ਦੂਜੇ ਦੀ ਧੀ ਦੀ ਭੈਣ ਦੀ ਕਰ ਜਾਂਦਾ, ਅਸੀਂ ਸੁਣ ਕੇ ਵਾਹ ਵਾਹ ਖੁਸ਼ ਹੋ ਜਾਂਦੇ ਇੰਨੇ ਚਿਰ। ਪਰ ਜੇ ਅਸੀਂ ਦੇਖੀਏ ਵੀ ਜਿੰਨਾ ਸਮਾਂ ਇਸ ਸਰਕਾਰ ਨੂੰ ਹੋ ਗਿਆ ਜਾਂ ਇਹ ਤੋਂ ਪਿਛਲੀ ਨੂੰ ਹੋ ਗਿਆ, ਅਸੀਂ ਖੱਟਿਆ ਕੀ ਆ? ਅਸੀਂ ਖੜੇ ਕਿੱਥੇ ਆ? ਸਵਾਏ ਗੱਲਾਂ ਤੋਂ ਅਸੀਂ ਖੜੇ ਕਿੱਥੇ ਆ? 23 ਚ ਵੀ ਇੱਥੇ ਆਪਾਂ ਸਾਰੇ ਭੈਣ ਭਰਾਵਾਂ ਨੇ ਰਲ ਕੇ ਇੱਕ ਦੂਜੇ ਦਾ ਸਾਥ ਦਿੱਤਾ, ਖੜੇ। ਅੱਜ 25 ਚ ਵੀ ਇਸੇ ਤਰੀਕੇ ਖੜੇ। ਤੇ ਰੱਬ ਨਾ ਕਰੇ ਜੇ ਸਾਡੀ ਕਿਸਮਤ ਇਉਂ ਮਾੜੀ ਰਹੀ ਤਾਂ ਆਪਾਂ ਆਹ ਜਿਹੜਾ ਸਰਕਲ ਖੜਾ, ਜਿਹੜੇ ਭੈਣ ਭਰਾ ਸਾਰੇ ਖੜੇ, ਆਪਾਂ ਹੀ ਇੱਕ ਦੂਜੇ ਦੇ ਕੰਮ ਆਉਂਦੇ ਆ। ਆਪਾਂ ਨਜਾਇਜ਼ ਪਾਰਟੀ ਬਾਜ਼ੀਆਂ 'ਚ ਰੋਕ ਕੇ, ਦੁਆਬੇ ਦੀ ਤੇ ਇੱਕ ਫਿਤਰਤ ਆ, ਦੁਆਬੇ ਦੇ ਵਿੱਚ ਤੇ ਲੀਡਰ ਦੋ ਕੰਮਾਂ ਨੂੰ ਆ ਸਾਡੇ ਕੋਲ, ਜਾਂ ਸਾਡੇ ਵਿਆਹਾਂ 'ਚ ਆ ਜਾਣ ਸਾਡਾ ਟੌਰ ਬਣ ਜਾਂਦਾ, ਜਾਂ ਸਾਡੇ ਭੋਗਾਂ ਤੇ ਆ ਕੇ ਬੋਲ ਜਾਣ ਸਾਡਾ ਟੌਰ ਬਣ ਜਾਂਦਾ। ਤੇ ਜਿੱਦਣ ਸਾਡੇ ਤੇ ਕੋਈ ਆਫਤ ਆਉਂਦੀ ਆ, ਆਹ ਸਾਰਾ ਸਰਕਲ, ਸਾਰੇ ਭੈਣ ਭਰਾ ਆਪਣੇ ਸਿਰ ਤੇ ਆਪ ਹੋ ਕੇ ਨਜਿੱਠਦੇ, ਤੇ ਜਾਂ ਕੋਈ ਬੱਬੂ ਮਾਨ ਵਰਗਾ ਭਰਾ ਤੇ ਜਾਂ ਕੋਈ ਇਦਾਂ ਦੇ ਸਰਕਲਾਂ 'ਚ ਉੱਠ ਕੇ ਉਹ ਸਾਡੀ ਜਾਨ ਨੂੰ ਮਾੜਾ ਮੋਟਾ ਸੁਖਾਲਾ ਕਰਦੇ ਆ, ਤੇ ਜਾਂ ਕੋਈ ਜਿਹੜਾ ਜੇਬਾਂ 'ਚ ਪੈਸਾ ਉਹ ਸਾਡੀ ਜਾਨ ਥਾਣੇ ਕਚਹਿਰੀਆਂ 'ਚ ਛਡਾਉਂਦਾ। ਲੀਡਰਾਂ ਨੂੰ ਮੈਂ ਇੱਕ ਗੱਲ ਕਰ ਦਾਂਗਾ, ਇੱਕ ਵਾਰੀ ਆ ਕੇ ਫੋਟੋਆਂ ਖਿਚਾ ਕੇ ਜਾਣ ਦੇ ਨਾਲ ਕੁਝ ਨਹੀਂ ਹੋਣਾ। ਜਾਂ ਇੱਕ ਵਾਰੀ ਮੰਨ ਲਓ ਅਸੀਂ ਸਾਡੀ ਟੀਮ ਆ ਗਈ ਹੈ, ਇੱਕ ਵਾਰੀ ਅਸੀਂ ਕਹਿ ਦਾਂਗੇ ਚਾਰਾ ਦੇ ਦਿੱਤਾ ਤੇ ਸਾਡਾ ਨਾ। ਇੱਕ ਮੈਂ ਪ੍ਰਣ ਕਰਦਾ ਇੱਥੇ ਇੰਨੇ ਬੰਦਿਆਂ ਦੇ ਵਿੱਚ ਖੜਾ, ਹਲਕਾ ਭੁਲੱਥ ਦੀ ਮੈਂ ਕੋਈ ਨਾ ਤੇ ਲੀਡਰ ਆ ਤੇ ਨਾ ਕੋਈ ਮੇਰੇ ਹਜੇ ਤੱਕ ਕੋਈ ਬਹੁਤ ਵੱਡੀ ਜ਼ਿੰਮੇਵਾਰੀ ਆ, ਪਰ ਇੱਕ ਮੈਂ ਪ੍ਰੋਮਿਸ ਕਰਦਾ ਸਾਰਿਆਂ ਨਾਲ, ਜਿੰਨਾ 21 ਕਿਲੋਮੀਟਰ ਬੰਨ ਹਲਕਾ ਭੁਲੱਥ ਨਾਲ ਲੱਗਦਾ, ਮੈਂ ਆਪਣੇ ਤੌਰ ਤੇ, ਆਪਣੀ ਟੀਮ ਦੇ ਤੌਰ ਤੇ ਵਾਅਦਾ ਕਰਦਾ, ਜਿੰਨਾ ਚਿਰ ਪਾਣੀ ਦੀ ਮਾਰ ਪਤਾ ਨਹੀਂ 10 ਦਿਨ ਰਹਿਣੀ, 15 ਦਿਨ ਰਹਿਣੀ ਆ, ਇਹ ਕੁਦਰਤ ਦੇ ਹੱਥ ਵੱਸ ਆ ਜਾਂ ਸਰਕਾਰਾਂ ਦੇ, ਇਹ ਪਾਣੀ ਤੇ ਨਹੀਂ ਰੋਕ ਸਕਦੇ, ਪਰ ਅਸੀਂ ਚਾਰੇ ਦੀ ਕਮੀ ਨਹੀਂ ਆਉਣ ਦੇਵਾਂਗੇ। ਦੂਜੇ ਦਿਨ, ਤੀਜੇ ਦਿਨ ਸਾਡੀਆਂ ਗੱਡੀਆਂ ਇਉਂ ਹੀ ਚੱਲਦੀਆਂ ਰਹਿਣਗੀਆਂ ਇਸ ਬੰਨ੍ਹ ਤੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਜੋ ਸਾਡੀਆਂ ਟੀਮਾਂ, ਸਰਦਾਰ ਨਿਸ਼ਾਨ ਸਿੰਘ ਜੀ ਬ੍ਰਾਹਮਲ ਤੋਂ ਪ੍ਰਧਾਨ ਸਾਹਿਬ, ਸਰਦਾਰ ਨਿਰਮਲ ਸਿੰਘ ਜੀ ਆ, ਸੈਕਟਰੀ ਸਾਹਿਬ ਸਾਡੇ ਬਲਵੀਰ ਜੀ ਖੜੇ ਨੇ, ਮਲਕੀਤ ਜੀ ਖੜੇ, ਬੜੇ ਦਰਜਾ ਬਦਰਜਾ ਮੰਗਲ ਸੇ ਸਾਰੇ, ਜਿਵੇਂ ਨਾਵਾਂ ਦੇ ਚੱਕਰਾਂ 'ਚ ਪੈ ਜਾਣਾ, ਬੜਾ ਸਮਾਂ ਇੱਥੇ ਲੱਗ ਜਾਣਾ। ਮੌਸਮ ਬਰਸਾਤ ਦਾ ਵਾ, ਅਸੀਂ ਜੋ ਵੀ ਸਮੱਗਰੀ ਲਿਆਂਦੀ ਆ, ਇਹਨੂੰ ਅਸੀਂ ਇਹਦੀ ਆਪਾਂ ਤਕਸੀਮ ਵੀ ਕਰਨੀ, ਵੰਡਣਾ ਵੀ ਹੈ ਇਹਨੂੰ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਖਿਮਾ ਦਾ ਜਾਚਕ ਆ, ਜੇ ਕੋਈ ਸ਼ਬਦ ਮੈਂ ਗਲਤ ਬੋਲ ਗਿਆ ਹੋਵਾਂ ਜਾਂ ਕਿਸੇ ਦੇ ਹਿਰਦੇ ਨੂੰ ਵਲੂੰਧਰਿਆ ਹੋਵੇ ਤਾਂ ਤੁਸੀਂ ਸਾਰੇ ਭਰਾ ਮਾਫੀ ਦੇਣ ਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।